ਮਿਸਟਰ ਮਾਰਕ ਕਾਰਨੀ ਅੱਜ ਅਮਰੀਕਾ ਦੇ ਵਿੱਚ first face to face one on one meeting ਕਰਨਗੇ ਪ੍ਰੈਜ਼ੀਡੈਂਟ ਮਿਸਟਰ ਡੋਨਲਡ ਟਰੰਪ ਦੇ ਨਾਲ। ਖਬਰਾਂ ਨੇ ਕਿ ਮਿਸਟਰ ਕਾਰਨੀ ਨੇ ਪਹਿਲਾਂ ਹੀ ਇਹ ਗੱਲ ਕਲੀਅਰ ਕਰ ਦਿੱਤੀ ਹੈ ਕਿ ਕਿੰਨਾ ਕਿੰਨਾ ਮੁੱਦਿਆਂ ਤੇ ਉਹ ਗੱਲਬਾਤ ਕਰਨਗੇ। ਪਤਾ ਲੱਗਾ ਹੈ ਕਿ ਮਿਸਟਰ ਕਾਰਨੀ ਇਕੱਲੇ ਨਹੀਂ ਹੋਣਗੇ, ਉਹਨਾਂ ਦੇ ਨਾਲ Foreign Affair Minister Melanie Joly, International Trade and Intergovernmental Affair Minister Mister Dominic LeBlanc ਤੇ Minister of Public Safety Mister David Mangeti ਵੀ ਉਹਨਾਂ ਦੇ ਨਾਲ ਪਾਰਟਿਸਿਪੇਟ ਕਰ ਸਕਦੇ ਨੇ ਜਦੋਂ ਮਿਸਟਰ ਟਰੰਪ ਦੇ ਨਾਲ ਉਹ ਮੁਲਾਕਾਤ ਕਰਨਗੇ। ਮਿਸਟਰ ਕਾਰਨੀ ਨੇ ਫਰਾਈਡੇ ਵਾਲੇ ਦਿਨ ਆਪਣਾ ਮੀਟਿੰਗ ਦਾ ਏਜੰਡਾ ਜਿਹੜਾ ਸੀਗਾ ਉਹ ਉਸ ਨੂੰ ਕੈਨੇਡੀਅਨ ਨੂੰ ਦੱਸਿਆ ਸੀਗਾ ਕਿ ਉਹ ਇਮੀਡੀਏਟ ਤੌਰ ਤੇ ਜਿਹੜਾ ਬ੍ਰੌਡਰ ਫਿਊਚਰ ਇਕਨੋਮਿਕ ਆ ਤੇ ਸਿਕਿਉਰਿਟੀ ਰਿਲੇਸ਼ਨ ਹੈ ਦੋ ਅਮਰੀਕਾ ਦੋਨਾਂ ਸੋਵਰਨ ਕੰਟਰੀਆਂ ਦੇ, ਉਹਦੇ ਤੋਂ ਗੱਲਬਾਤ ਕਰਨਗੇ। ਕੈਨੇਡਾ ਦੇ ਵੱਡੇ ਲੀਡਰ ਕੈਨੇਡਾ ਦੀ ਸੋਵਰਨਟੀ ਨੈਸ਼ਨੈਲਿਟੀ ਦੀ ਬਾਰ-ਬਾਰ ਗੱਲ ਕਰਦੇ ਨੇ। ਸੋਵਰਨ ਵਰਡ ਅੱਗੇ ਅਮਰੀਕਾ ਨਾਲ ਗੱਲ ਕਰਨ ਲਈ ਯੂਜ਼ ਨਹੀਂ ਸੀ ਕੀਤਾ ਜਾਂਦਾ, ਹੁਣ ਕਰਨਾ ਪੈਂਦਾ ਤਾਂ ਕਿ ਅਮਰੀਕਾ ਨੂੰ ਅਹਿਸਾਸ ਹੋਵੇ ਕਿ ਤੁਸੀਂ ਕਿਸੇ ਹੋਰ ਨਾਲ ਨਹੀਂ ਆ, ਇੱਕ ਬਰਾਬਰ ਦੇ ਹਮ ਰੁਤਬਾ ਕੰਟਰੀ ਦੇ ਨਾਲ ਗੱਲ ਕਰਨ ਜਾ ਰਹੇ ਹੋ। ਸੋ ਜਿਹੜਾ ਬ੍ਰੌਡਰ ਫਿਊਚਰ ਇਕਨੋਮੀ ਦਾ ਕੈਨੇਡਾ ਦਾ, ਕੈਨੇਡਾ ਦੀ ਫਿਊਚਰ ਪ੍ਰੋਸਪੈਕਟ ਕੀ ਰਹੇਗਾ, ਕੈਨੇਡਾ ਦੀ ਅਮਰੀਕਾ ਦੇ ਨਾਲ ਇਕਨੋਮਿਕ ਡੀਲਸ ਕਿੱਦਾਂ ਦੀਆਂ ਹੋਣਗੀਆਂ ਤੇ ਕੈਨੇਡਾ ਦੀ ਸੇਫਟੀ ਸਿਕਿਉਰਿਟੀ ਨੂੰ ਲੈ ਕੇ ਸਿਕਿਉਰਿਟੀ ਦੇ ਬਾਰੇ ਬਾਰ-ਬਾਰ ਅਮਰੀਕਨ ਪ੍ਰੈਜ਼ੀਡੈਂਟ ਕਹਿੰਦੇ ਕਿ ਉਹ ਕੈਨੇਡਾ ਦੇ ਉੱਪਰ ਆਲਮੋਸਟ ਦੋ ਸੌ ਬਿਲੀਅਨ, ਹੁਣ ਤਿੰਨ ਸੌ ਤੋਂ ਦੋ ਸੌ ਬਿਲੀਅਨ ਤੇ ਵੈਸੇ ਆ ਗਿਆ, ਸਾਲਾਨਾ ਉਹ ਫ੍ਰੀ ਕੈਨੇਡਾ ਦੇ ਉੱਪਰ ਖਰਚ ਕਰਦੇ ਆ। ਕੈਨੇਡਾ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਵੀ ਡੀਲ ਜਿਹੜੀ ਆ ਬਣਾ ਸਕਦਾ ਹੈ। ਸੋ ਸਿਕਿਉਰਿਟੀ ਦੀ ਮੈਂ ਗੱਲ ਕਰਦਾ ਵਾਂ ਤੇ ਆਉਣ ਵਾਲੇ ਸਮੇਂ 'ਚ ਇਹ ਵੀ ਹੋ ਸਕਦਾ ਹੈ ਕਿ ਕੈਨੇਡਾ, ਵੱਡੀ ਗੱਲ ਆ, ਮੈਂ ਕਹਿ ਰਿਹਾ ਅੱਗੋਂ ਪਤਾ ਨਹੀਂ ਆ ਆਉਣ ਵਾਲਾ ਸਮਾਂ ਕੁਛ ਹੋਰ ਵੀ ਲਿਆਵੇ ਕਿ ਯੂਕਰੇਨ ਦੀ ਤੌਰ ਤੇ ਕੈਨੇਡਾ ਕੀ ਅਮਰੀਕਾ ਨੂੰ ਆਉਣ ਵਾਲੇ ਸਮੇਂ 'ਚ ਆਪਣੀ ਸਿਕਿਉਰਿਟੀ ਵਾਸਤੇ ਆਪਣੇ ਕ੍ਰਿਟੀਕਲ ਮਿਨਰਲ ਦਾ ਐਕਸੈਸ ਦੇ ਸਕਦਾ ਹੈ ਜਾਂ ਇੱਕ ਲਮਸਮ ਮਨੀ ਜਿਹੜੀ ਆ ਉਹ ਸਾਲਾਨਾ ਅਮਰੀਕਾ ਨੂੰ ਪੇ ਕਰੇਗਾ, ਕਿਉਂਕਿ ਕੈਨੇਡਾ ਦਾ ਸਾਡਾ ਮਿਲਟਰੀ ਸਟਰਕਚਰ ਜਾਂ ਟੈਕਨੋਲੋਜੀ ਇੰਨੀ ਐਡਵਾਂਸ ਨਹੀਂ ਆ ਕਿ ਅਸੀਂ ਜਿਹੜਾ ਕੈਨੇਡਾ ਨੂੰ ਖੁਦ ਆਪਣੇ ਆਪ ਪ੍ਰੋਟੈਕਟ ਕਰ ਸਕੀਏ। ਹਾਲ ਦੀ ਘੜੀ ਸਾਨੂੰ ਅਮਰੀਕਾ ਤੇ ਡਿਪੈਂਡ ਕਰਨਾ ਪਊਗਾ। ਕੈਨੇਡਾ ਨੂੰ ਆਪਣੀ ਮਿਲਟਰੀ ਪਾਵਰ ਨੂੰ ਅੱਗੇ ਵਧਾਉਣ ਲਈ ਬਹੁਤ ਲੰਮਾ ਸਮਾਂ ਲੱਗੂਗਾ। ਕੈਨੇਡੀਅਨ ਗਵਰਨਮੈਂਟਾਂ ਨੇ ਤਾਂ ਅਜੇ ਜੋ ਸਾਡੇ ਤੇ ਪਾਬੰਦ ਆ ਦੋ ਪਰਸੈਂਟ ਜੀ ਡੀ ਪੀ ਖਰਚ ਕਰਨ ਵਾਲਾ, ਅਜੇ ਉਹ ਵੀ ਨਹੀਂ ਕੀਤਾ, ਅਜੇ ਤੇ ਡੇਢ ਪੌਣੇ ਦੋ ਪਰਸੈਂਟ ਤੇ ਪਹੁੰਚੇ ਆ। ਕੈਨੇਡਾ ਨੂੰ ਇੱਥੇ ਬਹੁਤ ਵੱਡੇ ਪੱਧਰ ਤੇ ਕੰਮ ਕਰਨ ਦੀ ਲੋੜ ਹੈ। ਇਹ ਇੱਥੇ ਕਿਸੇ ਦਿਨ ਖਾਸ ਗੱਲਬਾਤ ਕਰਾਂਗੇ। ਹਾਲ ਦੀ ਘੜੀ ਆਪਾਂ ਫੇਰ ਗੱਲ ਕਰਦੇ ਹਾਂ ਕਿ ਪ੍ਰਧਾਨ ਮੰਤਰੀ ਕੀ ਕਹਿੰਦੇ ਨੇ, ਕੀ ਆਸਵੰਦ ਨੇ ਤੇ ਜਿਹੜੇ ਸਿਆਸੀ ਮਾਹਰ ਨੇ ਉਹ ਅੱਜ ਦੀ ਗੱਲਬਾਤ ਬਾਰੇ ਕੀ ਕਹਿੰਦੇ ਨੇ। ਵੱਧਦੇ ਹਾਂ ਅੱਗੇ।
ਬਹੁਤ ਸਾਰੇ ਸਿਆਸੀ ਮਾਹਰ ਇਹ ਗੱਲਬਾਤ ਕਹਿੰਦੇ ਨੇ ਕਿ ਅੱਜ ਦੀ ਜਿਹੜੀ ਗੱਲਬਾਤ ਆ, ਸਭ ਤੋਂ ਪਹਿਲੀ ਤੇ ਬਹੁਤ ਵੱਡੀ ਗੱਲ ਇਹੋ ਹੀ ਮੰਨੀ ਜਾ ਸਕਦੀ ਆ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਐਡੀ ਕੁਇਕਲੀ ਅਮਰੀਕਨ ਪ੍ਰੈਜ਼ੀਡੈਂਟ ਨੂੰ ਮਿਲਣ ਜਾ ਰਿਹਾ। ਇੱਕ ਤੇ ਇਹ ਬਹੁਤ ਵੱਡੀ ਗੱਲ ਹੈ। ਜੈਸਨ ਈਸਟਨ ਨੇ ਫਾਰਮਰ ਸਟ੍ਰੈਟੇਜਿਕ ਐਡਵਾਈਜ਼ਰ ਰਹੇ ਨੇ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਦੇ, ਉਹਨਾਂ ਦੀ ਇਹ ਟਿੱਪਣੀ ਆ। ਉਹ ਕਹਿੰਦੇ ਕਿ ਕੁਇਕ ਮੀਟਿੰਗ ਬਹੁਤ ਵੱਡੀ ਗੱਲ ਰੱਖਦੀ ਆ, ਬਟ ਨਾਲ ਉਹ ਵੀ ਕਹਿੰਦੇ ਆ ਕਿ ਇਹਦੇ ਤੇ ਸਾਨੂੰ ਬਹੁਤ ਹਾਈ ਐਕਸਪੈਕਟੇਸ਼ਨਸ ਨਹੀਂ ਕਰਨੀਆਂ ਚਾਹੀਦੀਆਂ। ਔਰ ਮਾਹਰ ਇਹ ਵੀ ਮੰਨਦੇ ਨੇ ਕਿ ਮਿਸਟਰ ਕਾਰਨੀ ਨੂੰ ਵੀ ਪਤਾ ਕਿ ਅੱਜ ਦੀ ਮੀਟਿੰਗ ਦੇ ਵਿੱਚ ਕੀ ਹੋਏਗਾ ਵੱਧ ਤੋਂ ਵੱਧ। ਸੋ ਜਿਹੜੇ ਸੀਨੀਅਰਸ ਜਿਹੜੇ ਪੋਲੀਟੀਕਲ ਐਨਾਲਿਸਟ ਆ, ਉਹਨਾਂ ਦਾ ਮੰਨਣਾ ਹੈ ਕਿ ਅੱਜ ਦੀ ਮੀਟਿੰਗ ਤੋਂ ਉੱਪਰ ਕੈਨੇਡੀਅਨ ਨੂੰ ਬਹੁਤ ਵੱਡੀ ਆਸ ਨਹੀਂ ਰੱਖਣੀ ਚਾਹੀਦੀ। ਇਹ ਇੱਕ ਸ਼ੁਰੂਆਤ ਹੈ। ਕੈਨੇਡਾ ਅਮਰੀਕਾ ਦੇ ਇਸ ਵਕਤ ਜਿਹੜੇ ਇਕਨੋਮਿਕ ਰਿਲੇਸ਼ਨ ਜਿਹੜੇ ਬੜੇ ਡੈਂਸ ਨੇ, ਬੜੇ ਕੰਪਲੈਕਸ ਨੇ ਤੇ ਬਹੁਤ ਵੱਡੇ ਨੇ। ਤਿੰਨ ਚਾਰ ਵਰਡ ਮੈਂ ਯੂਜ਼ ਕੀਤੇ ਆ। ਇਹ ਲਾਰਜ ਨੇ, ਕੰਪਲੈਕਸ ਨੇ, ਇਹਨਾਂ ਨੂੰ ਸੋਲਵ ਕਰਨਾ ਐਡਾ ਹੁਣ ਸੌਖਾ ਕੰਮ ਨਹੀਂ ਰਿਹਾ। It takes long long time ਕਿ ਅਮਰੀਕਾ ਨਾਲ ਬਾਰ-ਬਾਰ ਕੈਨੇਡਾ ਦੀਆਂ ਮੀਟਿੰਗਾਂ ਹੋ ਕੇ ਸਾਡੀਆਂ ਇਕਨੋਮਿਕ ਟਾਈਜ਼ ਜਿਹੜੀਆਂ ਉਹਨਾਂ ਦੇ ਨਾਲ ਨੇ, ਬਿਜ਼ਨਸ, ਟ੍ਰੇਡ ਤੇ ਸੇਫਟੀ ਸਿਕਿਉਰਿਟੀ ਦੇ ਮੁੱਦੇ ਸਾਰੇ ਜਿਹੜੇ ਆ, ਇਕੱਲਾ ਇਕਨੋਮਿਕ ਨਹੀਂ ਆ, ਸਿਕਿਉਰਿਟੀ ਨੂੰ ਲੈ ਕੇ ਵੀ ਅਮਰੀਕਾ ਇਸ ਵਕਤ ਵੱਡੇ ਪੱਧਰ ਤੇ ਕੈਨੇਡਾ ਕੋਲ ਬਾਰ-ਬਾਰ ਬਲੇਮ ਕਰ ਰਿਹਾ ਕਿ ਅਸੀਂ ਤੁਹਾਡੇ ਤੇ ਪੈਸੇ ਖਰਚ ਕਰਦੇ ਹਾਂ। ਇਹ ਅੱਜ ਦੀ ਮੀਟਿੰਗ ਦੇ ਵਿੱਚ ਏਜੰਡੇ ਹੋਣਗੇ, ਬਟ ਮਾਹਰ ਕਹਿੰਦੇ ਆ ਕਿ ਇਸ ਨੂੰ ਤੁਸੀਂ ਮੰਨੋ ਕਿ ਏਡੀ ਛੇਤੀ ਸੋਲਵ ਹੋਣ ਵਾਲੇ ਨਹੀਂ ਆ। ਹੁਣ ਗੱਲ ਕਰਦੇ ਹਾਂ ਕਿ ਅਮਰੀਕਨ ਪ੍ਰੈਜ਼ੀਡੈਂਟ ਵੀ ਕੈਨੇਡੀਅਨ ਟੀਮ ਨਾਲ ਗੱਲ ਕਰਨ ਲਈ ਬਿਲਕੁਲ ਪ੍ਰਿਪੇਅਰ ਨੇ, ਉਹਨਾਂ ਕੋਲ ਕੋਈ ਮੇਮੋ, ਕੋਈ ਏਜੰਡਾ ਹੈਗਾ ਨਹੀਂ। ਇਸ ਬਾਰੇ ਬਹੁਤੇ ਮਾਹਰ ਮੰਨਦੇ ਆ ਕਿ ਮਿਸਟਰ ਟਰੰਪ ਕੋਈ ਪ੍ਰਿਪੇਅਰ ਨਹੀਂ ਬੈਠੇ ਕਿ ਕੈਨੇਡਨ ਟੀਮ ਆ ਰਹੀ ਹੈ, ਮੈਂ ਉਹਨਾਂ ਨਾਲ ਗੱਲਬਾਤ ਕਰਨੀ ਹੈ। ਥੋੜੇ ਦਿਨ ਪਹਿਲਾਂ ਉਹਦਾ ਬਿਆਨ ਸੀ ਕਿ ਯੈਸ, ਕਾਰਨੀ ਆ ਰਹੇ ਨੇ, ਉਹ ਵੀ ਡੀਲ ਬਣਾਉਣਾ ਚਾਹੁੰਦੇ ਨੇ ਤੇ ਉਹ ਡੀਲ ਮੇਕ ਕਰਨ ਵਾਸਤੇ ਮੇਰੇ ਨਾਲ ਆ ਰਿਹਾ। ਕੱਲ ਦੀ ਉਹਨਾਂ ਨੇ ਇੰਟਰਵਿਊ ਦੇ ਵਿੱਚ ਕਿਹਾ ਸੀਗਾ ਕਿ I guess he want to make a deal, I don't know ਕਿ ਉਹ ਕਦ ਲਈ ਆ ਰਹੇ ਨੇ। ਉਹਨਾਂ ਨੇ ਕੱਲ ਗੋਲਮੋਲ ਗੱਲ ਕਹੀ ਮੀਡੀਆ ਨੂੰ ਕਿ ਮੈਨੂੰ ਨਹੀਂ ਪਤਾ ਕਿ I didn't know what Carney want to discuss. ਕੱਲ ਉਹਨਾਂ ਦਾ ਬਿਆਨ ਇਹ ਸੀਗਾ। ਸੋ ਉਹ ਕੀ ਉਹ ਲਾਈਟਲੀ ਲੈ ਰਹੇ ਨੇ ਕੈਨੇਡੀਅਨ ਟੀਮ ਨੂੰ ਜਾਂ ਉਹ ਵਾਕਿਆ ਹੀ ਬੋਲਣ ਲੱਗਿਆਂ ਦੇਖਦੇ ਨਹੀਂ ਆ, ਇਹ ਇੱਕ ਵੱਡੇ ਸਵਾਲ ਨੇ। ਪਰ ਇਹਨਾਂ ਸਾਰਿਆਂ ਨੂੰ ਮੁੱਖ ਰੱਖਿਆ ਜਾਵੇ ਤੇ ਪ੍ਰੈਜ਼ੀਡੈਂਟ ਟਰੰਪ ਨੇ ਕੋਈ ਵੀ ਮੀਮੋ, ਕੋਈ ਵੀ ਏਜੰਡਾ ਉਹਨਾਂ ਦੇ ਟੇਬਲ ਤੇ ਨਹੀਂ ਆ ਕਿ ਜੇ ਕੈਨੇਡੀਅਨ ਪ੍ਰਾਈਮ ਮਿਨਿਸਟਰ ਜਾਂ ਉਹਨਾਂ ਦੀ ਟੀਮ ਅਮਰੀਕਾ ਦੇ ਨਾਲ ਕੁਝ ਮੁੱਦੇ ਡਿਸਕਸ ਕਰੇਗੀ ਤੇ ਉਹਦੇ ਤੇ ਮੌਕੇ ਤੇ ਅਸੀਂ ਕੀ ਜਵਾਬ ਦੇਣਾ ਹੈ। ਹਾਲ ਦੀ ਘੜੀ ਇਹ ਲੱਗਦਾ ਹੈ ਅੱਗੋਂ ਉਹ ਤਿਆਰ ਹੋਣਗੇ ਤੇ ਅੱਜ ਦੀ ਮੀਟਿੰਗ ਤੋਂ ਬਾਅਦ ਅਸੀਂ ਤੁਹਾਡੇ ਨਾਲ ਜ਼ਰੂਰ ਆਪਣੇ ਸੋਸ਼ਲ ਮੀਡੀਆ ਹੈਂਡਲਸ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਅੱਜ ਦੀ ਮਿਸਟਰ ਕਾਰਨੀ ਦੀ ਅਮਰੀਕਨ ਪ੍ਰੈਜ਼ੀਡੈਂਟ ਨਾਲ ਹੁਣ ਤੱਕ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕੀਤੀ ਆ। ਹੁਣ ਗੱਲ ਕਰਦੇ ਹਾਂ ਵੱਡੀ ਕੈਨੇਡਾ ਦੀ ਆਪੋਜੀਸ਼ਨ ਪਾਰਟੀ ਜਿਹੜੀ ਸਰਕਾਰ ਬਣਾਉਂਦੀ ਬਣਾਉਂਦੀ ਰਹਿ ਗਈ, ਉਹਨਾਂ ਦੀ ਗੱਲ ਕਰਦੇ ਹਾਂ, ਕੰਜ਼ਰਵੇਟਿਵ ਪਾਰਟੀ ਆਫ ਕੈਨੇਡਾ।
ਕੰਜ਼ਰਵੇਟਿਵ ਪਾਰਟੀ ਅੱਜ ਆਪਣੀ ਮੀਟਿੰਗ ਕਰੇਗੀ ਆਟਵਾ ਦੇ ਵਿੱਚ। ਪਹਿਲੀ ਉਹਨਾਂ ਦੀ ਮੀਟਿੰਗ ਹੋਏਗੀ ਔਰ ਲੇਖਾ ਜੋਖਾ ਉਹਨਾਂ ਵੱਲੋਂ ਕੀਤਾ ਜਾਊਗਾ ਤੇ ਇਹ ਵੀ ਲੇਖਾ ਜੋਖਾ ਕੀਤਾ ਜਾਊਗਾ ਕਿ ਹਾਊਸ ਆਫ ਕਾਮਨ ਖੁੱਲਣਾ ਹੈ ਛੱਬੀ ਮਈ ਨੂੰ। ਮਿਸਟਰ ਕਾਰਨੀ ਆਪਣੀ ਨਵੀਂ ਟੀਮ ਦੇ ਨਾਲ ਹਾਜ਼ਰ ਹੋਣਗੇ। ਕੰਜ਼ਰਵੇਟਿਵ ਆਪਣੇ ਦਾਤਰੀਆਂ ਕੁਹਾੜੇ ਲੈ ਕੇ ਬਿਲਕੁਲ ਤਿਆਰ ਹੋਏਗੀ ਕਿ ਆਪੋਜੀਸ਼ਨ ਨੂੰ, ਸਰਕਾਰ ਨੂੰ ਕਿੱਦਾਂ ਘੇਰਨਾ ਹੈ। ਖਬਰਾਂ ਆ ਰਹੀਆਂ ਨੇ ਕਿ ਸਰਕਾਰ, ਮਾਫੀ ਚਾਹੁੰਦਾ ਹਾਂ, ਕੰਜ਼ਰਵੇਟਿਵ ਪਾਰਟੀ ਆਪਣਾ ਐਂਟਰਮ ਲੀਡਰ, ਟੈਂਪਰੇਰੀ ਲੀਡਰ ਚੁਣਨ ਜਾ ਰਹੀ ਆ। ਪ੍ਰਾਇਓਰਟੀ ਤੇ ਨਾਂ ਸੁਣਿਆ ਜਾ ਰਿਹਾ ਹੈ ਜਿਹੜੇ ਪਿਛਲੀ ਤੋਂ ਪਿਛਲੀ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਨੇ ਕੰਜ਼ਰਵੇਟਿਵ ਨੂੰ ਹਰਾਉਣ ਦੇ ਵਿੱਚ ਯੋਗਦਾਨ ਪਾਇਆ ਸੀਗਾ, ਮਿਸਟਰ ਐਂਡਰੂ ਸ਼ੀਅਰ। ਐਂਡਰੂ ਸ਼ੀਅਰ ਜਿਹੜੇ ਨੇ ਉਹ ਐਂਟਰਮ ਲੀਡਰ ਜਿਹੜੇ ਹੋ ਸਕਦੇ ਆ। ਹੁਣ ਪੀਅਰ ਪੋਲੀਵਰ ਦੀ ਪੋਲੀਵਰ ਦੀ ਅਗਵਾਈ ਦੇ ਵਿੱਚ ਕੰਜ਼ਰਵੇਟਿਵ ਜਿਹੜੀ ਆ ਉਹ ਵੀਹ ਪੱਚੀ ਸੀਟਾਂ ਲੈਣ ਚ ਕਾਮਯਾਬ, ਵੱਧ ਕਾਮਯਾਬ ਚ ਰਹੀ ਆ। ਇਸ ਤੋਂ ਪਹਿਲਾਂ ਐਰਨ ਟੂਲ ਸਨ। ਐਰਨ ਟੂਲ ਤੋਂ ਪਹਿਲਾਂ ਜਿਹੜੀ ਪਹਿਲੀ ਬਾਈ ਇਲੈਕਸ਼ਨ ਜਿਹੜੀ ਹੋਈ ਸੀਗੀ ਉਸ ਦੇ ਵਿੱਚ mister Andrew Scheer party leader ਸਨ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪਾਰਟੀ ਜਿਹੜੀ ਆ ਸਰਕਾਰ ਬਣਾਉਣ ਚ ਕਾਮਯਾਬ ਨਹੀਂ ਰਹੀ ਸੀ। ਮਿਸਟਰ ਐਂਡਰੂ ਸ਼ੀਅਰ ਕਾਫੀ ਤਤਪਰ, ਐਨਰਜੈਟਿਕ ਹੋਏ ਨਜ਼ਰ ਆ ਰਹੇ ਨੇ ਇਸ ਵਕਤ ਤੇ ਉਹਨਾਂ ਦਾ ਇਹ ਕਹਿਣਾ ਆ ਕਿ ਅਸੀਂ ਬਹੁਤ ਸਾਰੇ ਮੁੱਦਿਆਂ ਦੇ ਉੱਪਰ ਇਸ ਵਕਤ ਲਿਬਰਲ ਨੂੰ ਸਪੋਰਟ ਦੇਣ ਬਾਰੇ ਵਿਚਾਰ ਕਰ ਰਹੇ ਹਾਂ, ਜਿਹਦੇ ਵਿੱਚ ਖਾਸ ਤੌਰ ਤੇ ਇਕਨੋਮਿਕ ਮਸਲਿਆਂ ਦੇ ਉੱਪਰ ਆਟੋਮੋਟਿਵ ਜੌਬ ਲਾਸ ਜਿਹੜਾ ਜਨਰਲ ਮੋਟਰ ਦਾ ਹੋਇਆ ਹੈ ਔਸ਼ਵਾ ਦੇ ਵਿੱਚ, ਤੁਹਾਨੂੰ ਦੱਸ ਦਈਏ ਕਿ ਤੀਜੀ ਸ਼ਿਫਟ ਉਹਨਾਂ ਨੇ ਬੰਦ ਕਰ ਦਿੱਤੀ ਆ, ਜਿਹਦੇ ਕਰਕੇ ਸੱਤ ਅੱਠ ਸੌ ਬੰਦਾ ਘੱਟੋ ਘੱਟ ਜਿਹੜਾ ਲੇਡ ਆਫ ਹੋ ਗਿਆ, ਉਹਨਾਂ ਦੀ ਜੌਬ ਹੱਥੋਂ ਖੁੱਸ ਗਈ ਆ। ਉਹ ਕਹਿ ਰਹੇ ਨੇ ਕਿ ਇਸ ਵਕਤ ਸਰਕਾਰ ਨੂੰ ਸਪੋਰਟ ਕਰਨ ਵਾਸਤੇ ਕੰਜ਼ਰਵੇਟਿਵ ਜਿਹੜੀ ਹੈ ਕਾਫੀ ਮੁੱਦਿਆਂ ਤੇ ਸੋਚ ਰਹੀ ਆ, ਜਿਹਦੇ ਨਾਲ ਕਾਰਨੀ ਸਰਕਾਰ ਜਿਹੜੀ ਆ ਕੈਨੇਡਾ ਦੀ ਇਕਨੋਮਿਕ ਕੰਡੀਸ਼ਨ ਨੂੰ ਬੈਟਰ ਬਣਾਉਣ ਲਈ ਕੁਝ ਕਰ ਸਕੇ। ਉਹ ਕਹਿੰਦੇ ਆ ਕਿ ਅਸੀਂ ਦੇਸ਼ ਨੂੰ ਅੱਗੇ ਲਾਉਣ ਲਈ ਬਿਲਕੁਲ ਤਿਆਰ ਜਿਹੜੇ ਉਹ ਬੈਠੇ ਆ। ਕੰਜ਼ਰਵੇਟਿਵ ਜਿਹੜੀ ਆ ਉਹ ਅੱਜ ਗੱਲਬਾਤ ਕਰੇਗੀ, ਉਹਦੇ ਉੱਪਰ ਵਿਚਾਰ ਚਰਚਾ ਹੋਏਗੀ। ਹੁਣ ਕੀ ਐਂਡ ਮਸਲਾ ਕੀ ਹੋਏਗਾ, ਕੀ ਮਿਸਟਰ ਪੋਲੀਅਵ ਦੇ ਭਵਿੱਖ ਬਾਰੇ ਵੀ ਗੱਲਬਾਤ ਹੋਏਗੀ, ਇਹਦੇ ਬਾਰੇ ਬਹੁਤੀ ਅਜੇ ਵਿਚਾਰ ਚਰਚਾ ਸਾਹਮਣੇ ਨਹੀਂ ਆ ਰਹੀ। ਮਿਸਟਰ ਪੋਲੀਅਵ ਦੇ ਭਵਿੱਖ ਬਾਰੇ ਜਿਹੜਾ ਮਸਲਾ ਆ ਉਹ ਵੀ ਡਿਸਕਸ ਕਰ ਲਈਏ, ਫਿਰ ਆਪਾਂ ਅੱਗੇ ਵਧਦੇ ਹਾਂ। ਦੱਸੀਏ ਕਿ ਹਾਊਸ ਆਫ ਕਾਮਨ 'ਚ ਜਾਣ ਲਈ ਇੱਕ ਕਾਨੂੰਨ ਹੈ ਕੈਨੇਡਾ ਦੇ ਵਿੱਚ ਵੀ ਉਹ ਘੱਟੋ ਘੱਟ ਐਮਪੀ ਜ਼ਰੂਰ ਹੋਣਾ ਚਾਹੀਦਾ। ਸੋ ਹਾਊਸ ਆਫ ਕਾਮਨ ਦੇ ਵਿੱਚ ਆਪੋਜੀਸ਼ਨ ਲੀਡਰ ਦੇ ਤੌਰ ਤੇ ਮਿਸਟਰ ਮਿਸਟਰ ਪੋਲੀਅਵ ਨਹੀਂ ਬੋਲ ਸਕਦੇ। ਸੋ ਉਹਨਾਂ ਵਾਸਤੇ ਇੱਕ ਸੀਟ ਖਾਲੀ ਕਰਨ ਦੀ ਆਲਰੇਡੀ ਅਨਾਉਂਸ ਜਿਹੜੀ ਹੋ ਚੁੱਕੀ ਆ, ਜਿਹੜੀ ਕਾਫੀ ਚਰਚਾ 'ਚ ਰਹੀ ਆ। ਉਸ ਰਾਈਡਿੰਗ ਤੋਂ ਜਿਹੜੀ ਬੈਟਲ ਰਿਵਰ ਕ੍ਰਾਫੋਰਡ ਆ ਅਲਬਰਟਾ ਦੀ, ਇੱਕ ਸੇਫ ਰਾਈਡਿੰਗ ਆ, ਜਿੱਥੇ ਇਕਿਆਸੀ ਪਰਸੈਂਟ ਤੋਂ ਵੱਧ ਵੋਟ ਕੰਜ਼ਰਵੇਟਿਵ ਨੇ ਲੈ ਕੇ ਸੀਟ ਸੇਵ ਕੀਤੀ ਸੀਗੀ। ਸੋ ਉੱਥੋਂ ਕੱਲ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ ਆਪਣੀ ਵੀਡੀਓ ਜਾਰੀ ਕੀਤੀ, ਜਿਹਦੇ ਵਿੱਚ ਉਹਨਾਂ ਦੀ ਹਮਸਫਰ, ਉਹਨਾਂ ਦੀ ਵਾਈਫ ਵੀ ਉਹਨਾਂ ਦੇ ਨਾਲ ਸੀ, ਜਿਹਦੇ ਵਿੱਚ ਉਹਨਾਂ ਨੇ ਲੇਖਾ ਜੋਖਾ ਕੀਤਾ ਤੇ ਕੰਜ਼ਰਵੇਟਿਵ ਦੇ ਜਿਹੜੇ ਸਪੋਰਟਰ ਸੀ ਉਹਨਾਂ ਨੂੰ ਥੋੜਾ ਬੂਸਟ ਅਪ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਆ ਕਿ ਅਜੇ ਤੇ ਸ਼ੁਰੂਆਤ ਹੋਈ ਆ, ਅਸੀਂ ਥੈਂਕਫੁਲ ਆ ਸਾਡੇ ਨਾਲ ਤੁਸੀਂ ਸਪੋਰਟ ਕਰ ਲਈ, ਅਸੀਂ ਵੀਹ ਸੀਟਾਂ ਤੋਂ ਵੱਧ ਹੋਰ ਸੀਟਾਂ ਲਈਆਂ।
ਔਰ ਅਸੀਂ ਜਿਹੜਾ ਬੈਟਲ ਗਰਾਊਂਡ ਸੀ ਅੰਟਾਰੀਓ ਦਾ, ਬੀਸੀ ਦਾ, ਉਹਦੇ ਵਿੱਚ ਬਹੁਤ ਚੰਗਾ ਪਰਫਾਰਮ ਕੀਤਾ। ਸੋ ਸਾਨੂੰ ਹੁਣ ਅੱਗੇ ਵਧਣ ਦੀ ਲੋੜ ਆ, ਅਸੀਂ ਤਿਆਰ ਬੈਠੇ ਹਾਂ ਵਗੈਰਾ ਵਗੈਰਾ, ਕਾਫੀ ਕੁਝ ਉਹਨਾਂ ਨੇ ਕਿਹਾ ਆ। ਤੇ ਉਹਨਾਂ ਨੇ ਪਰ ਹੈਰਾਨੀ ਦੀ ਗੱਲ ਇਹ ਆ ਕਿ ਉਹਦੇ ਵਿੱਚ ਉਹਨਾਂ ਨੇ ਕੋਈ ਬਾਈ ਇਲੈਕਸ਼ਨ ਦੀ ਗੱਲ ਨਹੀਂ ਕੀਤੀ, ਪਰ ਉਹਦੇ ਵਿੱਚ ਇੱਕ ਇਹ ਸਾਬਤ ਹੁੰਦਾ ਵੀ ਜਿੱਥੋਂ ਬਾਈ ਇਲੈਕਸ਼ਨ ਹੁਣ ਲੜਨਾ ਚਾਹ ਰਿਹਾ, ਉਸੇ ਰਾਈਡਿੰਗ ਤੋਂ ਜਾ ਕੇ ਉੱਥੋਂ ਦੇ ਜੰਗਲਾਂ 'ਚ ਬੈਠ ਕੇ ਤੁਰ ਫਿਰ ਕੇ ਉਹਨਾਂ ਨੇ ਇਹ ਵੀਡੀਓ ਬਣਾਈ ਹੈ। ਵੀਡੀਓ ਦੀ ਕਾਫੀ ਚਰਚਾ ਹੈ ਤੁਹਾਡੇ ਬਾਰੇ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਰਵਾਂਗੇ। ਇਲੈਕਸ਼ਨ ਕੈਨੇਡਾ ਕੀ ਕਹਿੰਦਾ, ਫਿਰ ਆਪਾਂ ਗੱਲ ਬਾਕੀ ਗੱਲਾਂ ਫਿਰ ਕਰਦੇ ਹਾਂ। ਖਬਰਾਂ ਨੇ ਕਿ ਇਲੈਕਸ਼ਨ ਕੈਨੇਡਾ ਜਿਹੜਾ ਬਹੁਤ ਜਲਦ ਜਿਹੜਾ ਵੈਲੀਡੇਸ਼ਨ ਪ੍ਰੋਸੈਸ ਆ ਉਹਨੂੰ ਰੈਪ ਅਪ ਕਰ ਲੇਗਾ ਇਸ ਹਫ਼ਤੇ। ਵੈਲੀਡੇਸ਼ਨ ਪ੍ਰੋਸੈਸ ਹੁੰਦਾ ਕਿ ਜੇ ਬਹੁਤ ਘੱਟ ਫਰਕ ਹੋਵੇ ਤੇ ਉਹਨਾਂ ਦਾ ਆਟੋਮੈਟਿਕਲੀ ਜਿਹੜਾ ਵੈਲੀਡੇਸ਼ਨ ਪ੍ਰੋਸੈਸ ਹੁੰਦਾ ਆ, ਕੁਛ ਜਿਹੜੀਆਂ ਵੋਟਾਂ ਬਾਰੇ ਦੁਬਾਰਾ ਗੱਲਬਾਤ ਕੀਤੀ ਜਾਂਦੀ ਆ, ਥੋੜੀ ਉਹਦੀ ਗਿਣਤੀ ਵਗੈਰਾ ਦੁਬਾਰਾ ਹੁੰਦੀ ਆ। ਸੋ ਖਬਰਾਂ ਆ ਰਹੀਆਂ ਨੇ ਇਸ ਵਕਤ ਕਿ ਆਟੋਮੈਟਿਕ ਜਿਹੜੀ ਰੀਕਾਊਂਟ ਹੋਈ ਆ ਟ੍ਰੈਬੋਰਨ, ਕਬੈਕ ਤੇ ਟੇਰਾ ਨੋਵਾ ਤੇ ਪੈਨਿਨਸੂਲਾ ਨਿਊ ਨਿਊ ਫਾਊਂਟਨ ਲੈਬਰਾਡੋਰ ਦੀ, ਇਹਨਾਂ ਦੀ ਵੀ ਰੀਕਾਊਂਟ ਜਿਹੜੀ ਆ ਇਹਦੇ ਵੀ ਰਿਜ਼ਲਟ ਆ ਸਕਦੇ ਬਹੁਤ ਜਲਦ। ਬਟ ਇਸ ਤੋਂ ਇਲਾਵਾ ਲਿਬਰਲ ਨੇ ਦੋ ਤਿੰਨ ਰਾਈਡਿੰਗ ਲਈ ਅਪਲਾਈ ਕਰ ਦਿੱਤਾ ਹੈ ਕਿ ਇਹਨਾਂ ਦੀ ਜਿਹੜੀ ਆ ਵੈਲੀਡੇਸ਼ਨ ਹੋਣੀ ਚਾਹੀਦੀ ਆ, ਰੀਕਾਊਂਟਿੰਗ ਹੋਣੀ ਚਾਹੀਦੀ ਆ। ਵਿੰਡਜ਼ਰ ਟਿਕਮਸੀ ਵਾਲੀ ਤੇ ਲੇਕ ਸ਼ੋਰ ਅੰਟਾਰੀਓ ਦੀ, ਇਹਦੇ ਵਿੱਚ ਪਾਰਟੀ ਲਿਬਰਲ ਪਾਰਟੀ ਸਿਰਫ ਸਤੱਤਰ ਵੋਟਾਂ ਤੇ ਦੋ ਦੋਵੇਂ ਸੀਟਾਂ ਹਾਰ ਗਈਆਂ ਨੇ। ਸੋ ਇਹਦੀ ਵੀ ਆਟੋਮੈਟਿਕ ਰੀਕਾਊਂਟਿੰਗ ਦੀ ਰਿਕੁਐਸਟ ਉਹਨਾਂ ਨੇ ਪਾਈ ਹੋਈ ਆ। ਸੋ ਇੱਕ ਸੌ ਉਣੱਤਰ ਸੀਟਾਂ ਨੇ, ਇਹ ਹਫਤੇ ਦੇ ਵਿੱਚ ਪੋਸੀਬਿਲਿਟੀ ਆ ਕਿ ਇਹ ਰਿਕੁਐਸਟ ਤੇ ਜਿਹੜੀ ਵੈਲੀਡੇਸ਼ਨ ਪ੍ਰੋਸੈਸ ਹੈ ਉਹ ਕੰਪਲੀਟ ਹੋ ਜਾਏਗਾ। ਉਸ ਤੋਂ ਬਾਅਦ ਇਲੈਕਸ਼ਨ ਕੈਨੇਡਾ ਵਿਚਾਰ ਕਰੇਗੀ ਕਿ ਬਾਈ ਇਲੈਕਸ਼ਨ ਕਦੋਂ ਕਰਾਉਣੀ ਆ ਤੇ ਕਿੱਦਾਂ ਕਰਾਉਣੀ ਆ। ਇਹ ਸਵਾਲ ਆ, ਇਹਦੇ ਬਾਰੇ ਤੁਸੀਂ ਇਲੈਕਸ਼ਨ ਕੈਨੇਡਾ ਦੀ ਵੈਬਸਾਈਟ ਤੇ ਜਾ ਕੇ ਹੋਰ ਪੜ੍ਹ ਸਕਦੇ ਹੋ ਕਿ ਇਹ ਪ੍ਰੋਸੈਸ ਕਿੱਦਾਂ ਵਰਕ ਕਰਦਾ। ਅਸੀਂ ਤੇ ਤੁਹਾਨੂੰ ਮੋਟੀ-ਮੋਟੀ ਸਾਂਝ ਪਾ ਸਕਦੇ ਹਾਂ। ਅਗਲੀ ਖਬਰ ਵੱਲ ਵਧਦੇ ਹਾਂ। ਸਾਈ ਇੱਕ ਹੋਰ ਵਿਸ਼ੇਸ਼ ਤੇ ਵੱਡੀ ਖਬਰ, ਐਨਡੀਪੀ ਨੇ ਆਪਣਾ ਜਾਨਸ਼ੀਨ ਲੱਭ ਲਿਆ ਕੱਲ। ਉਹਨਾਂ ਨੇ ਵੈਨਕੂਵਰ ਤੋਂ ਉੱਥੋਂ ਦੇ ਲੌਂਗ ਟਰਮ ਐਮਪੀ ਨੇ ਵੈਨਕੂਵਰ ਕਿੰਗਸਵੇ ਵਾਲੀ ਜਿਹੜੀ ਸੀਟ ਹੈ, ਜਿਸ ਤੋਂ ਦੋ ਸੌ ਦੋ ਹਜ਼ਾਰ ਅੱਠ ਤੋਂ ਲਗਾਤਾਰ ਮਿਸਟਰ ਡੌਨ ਡੇਵਿਸ ਜਿਹੜੇ ਜਿੱਤਦੇ ਆ ਰਹੇ ਨੇ। ਕੱਲ ਐਨਡੀਪੀ ਨੇ ਮਿਸਟਰ ਡੇਵਿਸ ਡੇਵੀ ਨੂੰ ਸੌਰੀ ਮਿਸਟਰ ਡੇਵੀ ਡੇਵਿਸ ਨੂੰ ਜਿਹੜਾ ਆ ਉਹ ਆਪਣਾ ਐਂਟਰਮ ਲੀਡਰ ਜਿਹੜਾ ਚੁਣ ਲਿਆ। ਉਹ ਜਗਮੀਤ ਸਿੰਘ ਦੀ ਥਾਂ ਤੇ ਹੁਣ ਹਾਊਸ ਆਫ ਕਾਮਨ ਦੇ ਵਿੱਚ ਐਨਡੀਪੀ ਨੂੰ ਜਿਹੜਾ ਰਿਪਰੈਜ਼ੈਂਟ ਕਰਨਗੇ। ਔਰ ਮੇਰਾ ਨਹੀਂ ਖਿਆਲ ਉਹਨਾਂ ਨੂੰ ਬੋਲਣ ਦਾ ਮੌਕਾ ਮਿਲੇਗਾ ਕਿਉਂਕਿ ਬਾਰਾਂ ਸੀਟਾਂ ਚਾਹੀਦੀਆਂ ਸੀ, ਐਨਡੀਪੀ ਕੋਲ ਸੱਤ ਵੋਟਾਂ ਨੇ। ਸੋ ਉਹ ਜਿਹੜਾ ਪਾਰਟੀ ਸਟੇਟਸ ਜਿਹੜਾ ਉਹ ਗਵਾ ਚੁੱਕੇ ਨੇ। ਇਹਦੇ ਬਾਰੇ ਵੀ ਹੋਰ ਅਪਡੇਟ ਆਪਾਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ।
ਹੁਣ ਗੱਲ ਕਰਦੇ ਹਾਂ ਡੈਨੀਅਲ ਸਮਿਥ, ਅਲਬਰਟਾ ਦੇ ਤੇਵਰ। ਡੈਨੀਅਲ ਸਮਿਥ ਜਿਹੜੀ ਆ ਬੜੀ ਤਤਪਰ ਹੈ ਇਸ ਵਕਤ ਰੈਫਰੈਂਡਮ ਕਰਾਉਣ ਵਾਸਤੇ। ਉਹਨਾਂ ਨੇ ਇੱਕ ਮਤਾ ਲਿਆਂਦਾ ਸੀ ਜਿਹਦੇ ਵਿੱਚ ਰੈਫਰੈਂਡਮ ਭਾਵ ਉਹ ਇੱਕ ਵੋਟ ਪ੍ਰੋਸੈਸ ਕਰਨਗੇ ਇਨੀਸ਼ੀਅਲ, ਜਿਹਦੇ ਨਾਲ ਲੋਕ ਕਹਿਣਗੇ ਕਿ ਰੈਫਰੈਂਡਮ ਕਰਾਉਣਾ ਕਿ ਨਹੀਂ ਕਰਾਉਣਾ। ਰੈਫਰੈਂਡਮ ਤੁਹਾਨੂੰ ਵੀ ਪਤਾ ਕੀ ਹੁੰਦਾ, ਇਹਦੇ ਵਿੱਚ VOTING ਕੀਤੀ ਜਾਂਦੀ ਆ ਕਿ ਅਸੀਂ ਇੱਕ ਸੈਪਰੇਟ ਨੇਸ਼ਨ ਚਾਹੁੰਦੇ ਆ ਜਾਂ ਕੈਨੇਡਾ ਨਾਲ ਰਹਿਣਾ ਚਾਹੁੰਦੇ ਆ। ਦੱਸ ਦਈਏ ਕਿ ਪਹਿਲਾਂ ਇਹਦੇ ਵਿੱਚ ਜਿਹੜੇ ਟੋਟਲ ਸਿਟੀਜ਼ਨ ਆ, ਵੀਹ ਪਰਸੈਂਟ ਜੇ ਉਹ ਵੋਟ ਕਰਦੇ ਆ ਰੈਫਰੈਂਡਮ ਹੋ ਜਾਊਗਾ। ਪਰ ਹੁਣ ਪਤਾ ਲੱਗਾ ਕਿ ਉਹਨਾਂ ਨੇ ਇਹਦੇ ਵਿੱਚ ਇੱਕ ਲੈਜਿਸਲੇਸ਼ਨ ਜਿਹੜਾ ਹੈ ਉਹਨਾਂ ਦੀ ਸਰਕਾਰ ਨੇ ਚੇਂਜ ਕੀਤਾ ਹੈ। ਜੇ ਦਸ ਪਰਸੈਂਟ ਲੋਕ ਸਾਈਨ ਕਰਕੇ, ਪਟੀਸ਼ਨ ਤੇ ਸਾਈਨ ਕਰਕੇ ਦੇ ਦੇਣਗੇ ਟੋਟਲ ਅਲਬਰਟਾ ਦੇ, ਤੇ ਰੈਫਰੈਂਡਮ ਲਈ ਰਾਹ ਪੱਧਰਾ ਹੋ ਜਾਏਗਾ। ਜੇ ਦਸ ਪਰਸੈਂਟ ਲੋਕ ਅਲਬਰਟਾ ਦੇ ਨਿਵਾਸੀ ਸਾਈਨ ਕਰ ਦੇਣਗੇ, ਜਿਹੜੀ ਪਟੀਸ਼ਨ ਚਲਾਏਗੀ ਡੈਨੀਅਲ ਸਮਿਥ, ਤੇ ਸਰਕਾਰ ਲਈ ਰਾਹ ਖੁੱਲ ਜਾਏਗਾ ਕੋਈ ਰੈਫਰੈਂਡਮ ਕਰਾਵੇ। ਰੈਫਰੈਂਡਮ ਦੇ ਵਿੱਚ ਬਹੁਤ ਵਾਰੀ ਅੱਗੇ ਕੁਬੈਕ 'ਚ ਰੈਫਰੈਂਡਮ ਹੋ ਚੁੱਕਿਆ, ਉਹ ਫੇਲ ਹੁੰਦਾ ਰਿਹਾ ਕਿ ਉਹ ਵੀ ਇੱਕ ਸੈਪਰੇਟ ਸੋਵਰਨ ਕੰਟਰੀ ਚਾਹੁੰਦੇ ਸੀਗੇ ਤੇ ਕੈਨੇਡਾ ਦਾ ਵਿੱਚ ਸਿਸਟਮ ਬੜਾ ਵਧੀਆ, ਧੱਕੇਸ਼ਾਹੀ ਨਹੀਂ ਚੱਲਦੀ। ਸੋ ਰੈਫਰੈਂਡਮ ਜਿਹੜਾ ਆ ਉਸ ਨੂੰ ਮਾਨਤਾ ਦਿੱਤੀ ਜਾਂਦੀ ਹੈ। ਆਉਣ ਵਾਲੇ ਸਮੇਂ ਦਿਨਾਂ 'ਚ ਅਸੀਂ ਤੁਹਾਡੇ ਨਾਲ ਅਪਡੇਟ ਰੱਖਾਂਗੇ ਕਿ ਇਹ ਕੀ ਗੱਲਬਾਤ ਆ, ਇਹ ਤੇ ਵਿਚਾਰ ਚਰਚਾ ਕਰਾਂਗੇ। ਕੈਨੇਡੀਅਨ ਰੀਅਲ ਏਸਟੇਟ ਦੀ ਖਬਰ ਜਿਹੜੀ ਮੈਂ ਹੋਲਡ ਕਰਦਾ, ਕੁਝ ਲੋਕਲ ਖਬਰਾਂ ਤੇ ਮੈਂ ਕੁਇਕਲੀ ਝਾਤ ਮਾਰ ਲੈਣਾ, ਫਿਰ ਆਪਾਂ ਅੱਗੇ ਵਧਦੇ ਹਾਂ। ਕੱਲ ਦੀ ਡੱਗ ਫੋਰਡ ਦੀ ਹਾਈਵੇ ਚਾਰ ਸੌ ਦੇ ਥੱਲੇ ਅੰਡਰਗਰਾਉਂਡ ਸੁਰੰਗ ਬਣਾਉਣ ਦੀਆਂ ਵਿਚਾਰ ਚਰਚਾ ਕਾਫੀ ਚਰਚਾ ਨੇ। ਮਿਸਟਰ ਡੱਗ ਫੋਰਡ ਨੇ ਜਿਹੜੀ ਫੈਡਰਲ ਸਰਕਾਰ ਦਾ ਪ੍ਰੋਜੈਕਟ ਆ ਇਨਫਰਾਸਟ੍ਰਕਚਰ ਤੇ ਹਾਈਵੇ ਦਾ, ਉਹਦੇ ਵਿੱਚ ਪਾਉਣ ਲਈ ਕਿਹਾ ਹੈ ਕਿ ਜਿਹੜੀ ਬਿਲੀਅਨਸ ਡਾਲਰ ਦੀ ਕਾਸਟ ਆ ਉਹ ਫੈਡਰਲ ਗਵਰਨਮੈਂਟ ਜਿਹੜੀ ਆ ਉਹ ਕਵਰ ਕਰੇ, ਉੱਤੇ ਪਾਵੇ। ਆਪੋਜੀਸ਼ਨ ਲੀਡਰ ਐਨਡੀਪੀ ਵਾਲੇ ਵੀ ਤੇ ਗ੍ਰੀਨ ਵਾਲੇ ਵੀ ਕਾਫੀ ਤੱਤੇ ਨਜ਼ਰ ਆਏ ਨੇ। ਨੋ ਡਾਊਟ ਜਿਹੜੀ ਆਪਣਾ ਕਾਫੀ ਦਿਨਾਂ ਬਾਅਦ ਸੁਰੰਗ ਚੋਂ ਬਾਹਰ ਆਈ ਆ ਲਿਬਰਲ ਲੀਡਰ ਬੌਨੀ ਕ੍ਰਾਂਬੀ, ਇਹਨਾਂ ਸਾਰਿਆਂ ਨੇ ਵਿਰੋਧ ਕੀਤਾ ਕਿ ਇਹਨਾਂ ਨੇ ਉਹਨਾਂ ਨੂੰ ਲਗਜ਼ਰੀ, ਫੈਂਟੈਂਸੀ ਕਈ ਕੁਛ ਨਾਂ ਦਿੱਤੇ ਨੇ ਫੋਰ ਵਨ ਦੇ। ਔਰ ਆਨਰੇਬਲ ਜਿਹੜੇ ਮਿਨਿਸਟਰ ਨੇ ਅੰਟਾਰੀਓ ਦੇ ਟਰਾਂਸਪੋਰਟ ਪ੍ਰਭਮੀਤ ਸਿੰਘ ਸਰਕਾਰੀਆ, ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਆਉਣ ਦਿਨਾਂ 'ਚ ਗੱਲਬਾਤ ਕਰੀਏ। ਉਹਨਾਂ ਨੇ ਵੀ ਇਸ ਗੱਲ ਨੂੰ ਡਿਫੈਂਡ ਕੀਤਾ ਕਿ ਜਿਹੜਾ ਜੀਟੀਏ ਦਾ ਬਹੁਤ ਵੱਡਾ ਟ੍ਰੈਫਿਕ ਪ੍ਰੋਬਲਮ ਹੈ, ਕੰਜੈਸ਼ਨ ਹੈ, ਉਸ ਨੂੰ ਹੱਲ ਕਰਨ ਲਈ ਇੱਕੋ ਇੱਕ ਹੱਲ ਹੈ ਕਿ ਅੰਡਰਗਰਾਉਂਡ ਟਨਲ ਬਣਾਈ ਜਾਵੇ। ਤੇ ਕੀ ਆਉਣ ਵਾਲੇ ਦਿਨਾਂ 'ਚ ਆਉਣ ਵਾਲੇ ਦਿਨਾਂ 'ਚ ਕੀ ਜਿਹੜੀ ਫੈਡਰਲ ਸਰਕਾਰ ਆ ਡੱਗ ਫੋਰਡ ਦੀ ਇਸ ਬੇਨਤੀ ਨੂੰ ਮੰਨੇਗੀ? ਜਿੰਨੇ ਵਧੀਆ ਰਿਲੇਸ਼ਨ ਨੇ ਡੱਗ ਫੋਰਡ ਹੋਣਾ ਦੇ ਫੈਡਰਲ ਸਰਕਾਰ ਨਾਲ, ਮਿਸਟਰ ਕਾਰਨੀ ਨਾਲ, ਲੱਗਦਾ ਫੈਡਰਲ ਪ੍ਰੋਜੈਕਟ 'ਚ ਪੈ ਜਾਊਗਾ ਤੇ ਟੋਰਾਂਟੋ ਦੇ ਵਿੱਚ ਚਾਰ ਸੌ ਇੱਕ ਦੇ ਅੰਡਰ ਅੰਡਰਗਰਾਉਂਡ ਸੁਰੰਗ ਬਣਾਉਣ ਦਾ ਰਾਹ ਜਿਹੜਾ ਪੱਧਰਾ ਹੋ ਜਾਊਗਾ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ, ਜਦੋਂ ਸਰਕਾਰ ਖੁੱਲੇਗੀ ਤੇ ਤੁਹਾਡੇ ਨਾਲ ਅਸੀਂ ਹੋਰ ਗੱਲਬਾਤ ਕਰਾਂਗੇ। ਹਾਲ ਦੀ ਘੜੀ ਇੱਕ ਬਰੈਂਪਟਨ ਦੀ ਖਬਰ, ਫਿਰ ਆਪਾਂ ਤੁਹਾਡੇ ਨਾਲ ਬ੍ਰੇਕ ਲਵਾਂਗੇ। ਖਬਰਾਂ ਥੋੜ੍ਹੀਆਂ ਲੰਮੀਆਂ ਹੋ ਜਾਂਦੀਆਂ, ਦੱਸਿਓ ਵੀ ਇਹ ਲੰਮੀਆਂ ਖਬਰਾਂ ਸੁਣਨੀਆਂ ਤੁਹਾਂ ਕਿ ਨਹੀਂ ਸੁਣਨੀਆਂ, ਕੀ ਸੁਣਨਾ ਪਸੰਦ ਕਰਦੇ ਹੋ, ਪਲੀਜ਼ ਜ਼ਰੂਰ ਦੱਸ ਦਿਆ ਕਰੋ। ਅਸੀਂ ਆਪਣੇ ਵੱਲੋਂ ਆਪਣਾ ਬੈਸਟ ਕਰਦੇ ਹਾਂ, ਬਟ ਸਾਨੂੰ ਤੁਹਾਡੀ ਇਨਪੁਟ ਬੜੀ ਜ਼ਰੂਰੀ ਹੈ। ਨੌ ਸੌ ਪੰਜ ਛੇ ਸੌ ਇੱਕ ਤੇਰਾਂ ਸੌ ਪੰਜਾਹ, prime time show radio South Asian Voice ਦਾਸ ਤੁਹਾਡਾ ਹੋਸਟ ਤੇ ਪ੍ਰੋਡਿਊਸਰ Kulwinder Chhina ਤੁਹਾਡੀ ਸੇਵਾ 'ਚ ਹਾਜ਼ਰ ਹੈ, ਤੁਹਾਡਾ ਮੁਖਾਤਬ ਹੈ। ਦਸ ਡਿਗਰੀ ਟੈਂਪਰੇਚਰ ਟੋਰਾਂਟੋ ਦਾ ਤੇ ਖਬਰਾਂ, ਅਗਲੀ ਲਾਸਟ ਖਬਰ, ਫਿਰ ਉਸ ਤੋਂ ਬਾਅਦ ਰੀਅਲ ਸਟੇਟ ਦੀ ਗੱਲਬਾਤ। ਬਰੈਂਪਟਨ ਦੇ ਵਿੱਚ ਐਕਸਟੋਰਸ਼ਨ ਭਾਵ ਫਿਰੌਤੀ ਦੀ ਇਨਵੈਸਟੀਗੇਸ਼ਨ ਦੇ ਮਾਮਲੇ 'ਚ ਤਿੰਨ ਬੰਦੇ ਜਿਹੜੇ ਆ ਪੁਲਿਸ ਨੇ ਅਰੈਸਟ ਕੀਤੇ ਆ, ਚਾਰਜ ਕੀਤੇ ਆ। ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਬਰੈਂਪਟਨ ਦੇ ਇੱਕ ਇਲਾਕੇ ਦੇ ਵਿੱਚ ਇੱਕ ਬਿਜ਼ਨਸ ਦੇ ਉੱਪਰ ਗੋਲੀਆਂ ਵੀ ਚੱਲੀਆਂ ਸੀ। ਇਹ ਬਰੈਂਪਟਨ ਦੀ ਕੁਈਨ ਸਟਰੀਟ ਤੇ ਕੈਨੇਡੀ ਰੋਡ ਸਾਊਥ ਦੇ ਨੇੜੇ ਇੱਕ ਸ਼ਾਪ ਦੇ ਉੱਪਰ ਸੀਗੀਆਂ। ਬਾਅਦ 'ਚ ਪਤਾ ਲੱਗਾ ਕਿ ਉਹ ਉਹਨਾਂ ਵੱਲੋਂ ਐਕਸਟੋਰਸ਼ਨ ਤੇ ਫਿਰੌਤੀ ਲਈ ਇਹ ਕੰਮ ਸਾਰਾ ਕੀਤਾ ਸੀਗਾ। ਪੁਲਿਸ ਨੇ ਥੋੜੇ ਦਿਨ ਪਹਿਲਾਂ, ਦੋ ਕੁ ਦਿਨ ਪਹਿਲਾਂ ਤਿੰਨ ਬੰਦੇ ਚਾਰਜ ਕੀਤੇ ਆ, ਤਿੰਨੇ ਪੰਜਾਬੀ ਨੇ। ਇਹਨਾਂ ਦਾ ਨਾਂ ਪਛਾਣ ਜਿਹੜੀ ਪੁਲਿਸ ਨੇ ਕੀਤੀ ਹੈ, ਚੌਂਤੀ ਸਾਲਾ ਹਰਪਾਲ ਸਿੰਘ, ਵੀਹ ਸਾਲਾ ਰਾਜਨੂਰ ਸਿੰਘ ਤੇ ਬਾਈ ਸਾਲਾ ਏਕਨੂਰ ਸਿੰਘ। ਮਾਂ ਨੇ ਕਿੱਡੇ ਪਿਆਰ ਨਾਲ ਨਾਂ ਰੱਖੇ ਸੀਗੇ ਤੇ ਕਰਤੂਤਾਂ ਦੇਖੋ ਇਹਨਾਂ ਦੀਆਂ। ਗੁਰੂ ਮਹਾਰਾਜ ਸੁਮੱਤ ਬਖਸ਼ੇ। ਸੋ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ। ਆਉਣ ਵਾਲੇ ਦਿਨਾਂ 'ਚ ਕੋਰਟ 'ਚ ਇਹਨਾਂ ਦੀ ਜ਼ਮਾਨਤ ਦੀ ਅਰਜ਼ੀ ਹੋਏਗੀ। ਆਫ ਕੋਰਸ ਕੈਨੇਡਾ ਦਾ ਕਾਨੂੰਨ ਅਲਾਉ ਕਰਦਾ ਕਿ ਇਹਨਾਂ ਨੂੰ ਜ਼ਮਾਨਤ ਦੇ ਕੇ ਇਹਨਾਂ ਨੂੰ ਬਾਹਰ ਕੱਢੋ ਤਾਂ ਕਿ ਹੋਰ ਚਾਰ ਲੋਕਾਂ ਦੇ ਦੁਆਲੇ ਇਹ ਹੋਣ ਤੇ ਵੱਡੇ ਪੱਧਰ ਤੇ ਬੇਲ ਰਿਫਾਰਮ ਤੇ ਕਾਨੂੰਨ 'ਚ ਬਦਲਾਅ ਦੀ ਲੋੜ ਹੈ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤੁਹਾਡਾ।